ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਮੋਗਾ ਤੋਂ, ਜਿੱਥੇ ਇੱਕ ਐਂਬੂਲੈਂਸ ਅਤੇ ਕਾਰ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ ਹੈ। ਹਾਦਸੇ ਦੌਰਾਨ ਐਂਬੂਲੈਂਸ ਵਿੱਚ ਲਿਜਾਏ ਜਾ ਰਹੇ ਮਰੀਜ਼ ਦੀ ਮੌਤ ਹੋ ਗਈ, ਜਦਕਿ ਅੱਠ ਲੋਕ ਜ਼ਖਮੀ ਹੋਏ ਨੇ। ਹਾਦਸਾ ਕਿੰਨਾ ਭਿਆਨਕ ਸੀ, ਇਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ। ਦੱਸਿਆ ਜਾ ਰਿਹਾ ਹੈ ਕਿ ਐਂਬੂਲੈਂਸ ਵਿੱਚ ਕੁਝ ਲੋਕ ਮਰੀਜ਼ ਨੂੰ ਲੈ ਕੇ ਬਠਿੰਡਾ ਜਾ ਰਹੇ ਸੀ ਤੇ ਸੜਕ ਤੇ ਮੋੜ ਕੱਟਣ ਦੌਰਾਨ ਕਾਰ ਤੇ ਐਂਬੂਲੈਂਸ ਦੀ ਟੱਕਰ ਹੋ ਗਈ ਤੇ ਇਹ ਭਾਣਾ ਵਾਪਰ ਗਿਆ।
ਸਾਡੇ ਕੋਲ ਟੋਟਲ ਅੱਠ ਪੇਸ਼ੈਂਟ ਆਏ ਹੈ। ਐਂਬੂਲੈਂਸ ਦਾ ਅ, ਕਾਰ ਨਾਲ ਐਕਸੀਡੈਂਟ ਹੋਇਆ ਹੈ।
ਤੇ ਕੁਝ ਪਤਾ ਲੱਗਾ ਕਿੱਥੇ ਹੋਇਆ ਇਹ?
ਇਹ ਰਾਜਿਆਣੇ ਕੋਲ ਹੋਇਆ ਹੈ।
ਤੇ ਕੀ ਸਥਿਤੀ ਕੀ ਹੈ ਜਿਹੜੇ ਅੱਠ ਆਏ?
ਅੱਠ ਅਜੇ ਉਹਨਾਂ ਦੀ ਇਨਵੈਸਟੀਗੇਸ਼ਨ ਪੈਂਡਿੰਗ ਹੈ।
ਅੱਛਾ ਜੀ।
ਹਾਂਜੀ, ਬਾਕੀ ਸਟੇਬਲ ਹੈ ਪੇਸ਼ੈਂਟ।
ਕਿਸੇ ਦੀ ਡੈਥ ਵੀ ਹੋਈ?
ਹਾਂਜੀ, ਉਹ ਸਿਕਸ ਸੀ ਪੇਸ਼ੈਂਟ। ਹਾਂਜੀ, ਬਰੋਡ ਡੈਡ ਸੀ ਸਾਡੇ।
भटिंडा जा रहे थे।
क्या अ, कौन थे साथ आपके?
मेरा मामा जो स्पॉट मर्डर हो गया।
किस में ए, बैठे थे आप?
एम्बुलेंस में।
एम्बुलेंस में। क्या करने जा रहे थे बठिंडा?
हाँ जी। उसका इलाज करने जा रहे।
ਇਹ ਰਾਜਾ ਨੇ ਜਦੋਂ ਟੇਕ ਕਰਨ ਲੱਗੇ, ਇੱਕਦਮ ਧੁੰਦਲਾ ਹੀ ਆ ਗਿਆ ਅੱਖਾਂ ਦੇ ਮੂਹਰੇ। ਵੈਸੇ ਹੀ ਜਦੋਂ ਮੋੜਿਆ, ਇੱਕਦਮ ਗੱਡੀ ਵੱਜੀ ਬਸ। ਉਸ ਤੋਂ ਬਾਅਦ 'ਚੋਂ ਨਹੀਂ ਪਤਾ ਲੱਗਿਆ। ਮੋੜ ਕੇ ਅਸੀਂ ਰਹੀ ਦਹੀਂ, ਰਾਜੇ ਨੇ ਦਹੀਂ ਲੱਸੀ ਲੈਣ ਲੱਗੇ ਸੀਗੇ ਘਰ ਲਈ, ਪਨੀਰ, ਦਹੀਂ, ਲੱਸੀ।